ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਕੀ ਮਸਕੀਨ ਹੋਣੀ 10 ਵੱਡੇ ਪਾਪਾਂ ਦੇ ਬਾਰੇ ਦੱਸ ਦੇ ਪਏ ਐ 10 ਵੱਡੇ ਗੁਨਾਹਾਂ ਦੇ ਬਾਰੇ ਜਿਹੜੇ ਕਿ ਸ਼ਾਇਦ ਹਰ ਮਨੁੱਖ ਹੀ ਕਰਦਾ ਵੈ ਤੇ ਕਰਦਾ ਵੀ ਲਾ ਇਲਮੀ ਦੇ ਵਿੱਚ ਐ ਕਿ ਇਹ ਨਹੀਂ ਕਿ ਸੋਚ ਸਮਝ ਕੇ ਕਰਦਾ ਐਸੇ ਗੁਨਾਹ ਐ ਕਿ ਜਿਹੜਾ ਕਿ ਇਨਸਾਨ ਰੋਜ਼ ਕਰਦਾ ਲੇਕਿਨ ਉਹਨੂੰ ਇਸ ਚੀਜ਼ ਦਾ ਨਹੀਂ ਇਲਮ ਹੀ ਨਹੀਂ ਹੈਗਾ ਕਿ ਮੈਂ ਇਹ ਗੁਨਾਹ ਕਰਦਾ ਪਿਆ ਵਾਂ ਤੇ ਗੁਨਾਹ ਬਹੁਤ ਵੱਡੇ ਗੁਨਾਹ ਹਨ ਤੇ ਇਸ ਦੇ ਬਾਰੇ ਅ ਗਿਆਨੀ ਸੰਸੀ ਮਸਕੀਨ ਹਣੀ ਦੱਸਦੇ ਪਏ ਬਹੁਤ ਸ਼ਾਨਦਾਰ ਕਥਾ ਕਿਉਂ ਕਿ ਇਸ ਕਥਾ ਨੂੰ ਸੁਣਨ ਤੋਂ ਬਾਅਦ ਅਗਰ ਅਸੀਂ ਉਹਨਾਂ ਦਸ ਪਾਪਾਂ ਤੋਂ ਉਸ ਦਸ ਗੁਨਾਹਾਂ ਤੋਂ ਬਚ ਜਾਈਏ ਤਿੰਨ ਨਾ ਚੰਗੀ ਗੱਲ ਕੋਈ ਨਹੀਂ ਜਿਹੜੇ ਕਿ ਅਸੀਂ ਲਾ ਇਲਮੀ ਦੇ ਵਿੱਚ ਕਰ ਰਹੇ ਜਿਨ੍ਹਾਂ ਦੇ ਬਾਰੇ ਸਾਨੂੰ ਇਲਮ ਹੀ ਨਹੀਂ ਹੈ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਵਿਚਾਰ ਕਬੀਰ ਸਤਗੁਰੂ ਸੂਰਮੈ ਬਾਇਆ ਬਾਂਜੋ ਏਕ ਲਾਗਤ ਹੀ ਭੋਇਂ ਗਿਰ ਪ੍ਰਿਆ ਪ੍ਰਿਆ ਕਰੇ ਜੇ ਛੇ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਣ ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ ਕਬੀਰ ਕਹਿੰਦੇ ਗੁੰਗਾ ਹੋ ਗਿਆ ਗੁੰਗਾ ਹੋ ਗਿਆ ਆਪਣੀ ਗਿਆਤ ਲਈ ਅਰਸ ਕਰਾਂ 10 ਦੋਖ ਮੰਨੇ ਜਾਂਦੇ ਨੇ 10 ਪਾਪ ਜੀਵਨ ਭਰ ਰੀਪੀਟ ਹੁੰਦੇ ਰਹਿੰਦੇ ਨੇ ਏ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ 10 ਦੋਖ ਜਿਹੜੇ ਨੇ 10 ਪੁਰਬ ਸਦਾ ਦਸਾਹਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਆਮ ਸਨਾਤਨ ਮਤ ਮੰਨਦਾ ਹੈ ਬਈ 10 ਪੁਰਬਾਂ ਦੇਤੇ ਵਕ ਵਕ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ 10 ਦੋਖ ਉਤਰ ਜਾਂਦੇ ਲੈ ਜਾਂਦੇ ਨੇ ਮਹਾਰਾਜ ਜੀ ਕਹਿੰਦੇ ਨਹੀਂ ਲੈਂਦੇ ਇਹ ਨਹੀਂ ਲੈਂਦੇ ਇਸ ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹ ਨੂੰ ਨਹੀਂ ਧੋ ਸਕਦਾ ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ ਕਿਸ ਢੰਗ ਨਾਲ ਧੋਲ ਦੇਣੇ ਕਿਸੇ ਵਕਤ ਫਿਰ ਅਰਜ਼ ਕਰਾਂਗਾ ਦਸ ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਪਾਪ ਮਨ ਦੇ ਨੇ ਤੇ ਤਿੰਨ ਬਾਪ ਤਨ ਦੇ ਨੇ ਚਾਰ ਪਾਪ ਜ਼ਬਾਨ ਦੇ ਕਿਹੜੇ ਪ੍ਰਥਮ ਮਿੱਥਿਆ ਬੋਲਣਾ ਝੂਠ ਬੋਲਣਾ ਦੂਸਰਾ ਵਿਅਰਥ ਬੋਲਣਾ ਇਹ ਗੱਪ ਸ਼ਫਜ਼ੂਲ ਮਾ ਕੋਈ ਮਤਲਬ ਐਵੇਂ ਐਨਰਜੀ ਵੇਸਟ ਕਰੀ ਜਾਣ ਤੀਸਰਾ ਕੌੜਾ ਬੋਲਣਾ ਚੌਥਾ ਫਿੱਕਾ ਬੋਲਣਾ ਇਹ ਚਾਰ ਬਾਪ ਜ਼ਬਾਨ ਦੇ ਮਨੇ ਗਏ ਤਿੰਨ ਬਾਪ ਮਨ ਦੇ ਮਨੇ ਗਏ ਨੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਮਾਨਸਿਕ ਪਾਪ ਨੇ ਤਿੰਨ ਤਿੰਨ ਪਾਪ ਤੰਦੇ ਨੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦੀ ਇੱਜ਼ਤ ਲੁੱਟ ਲੈਣੀ ਕਿਸੇ ਦਾ ਮਾਲ ਖੋ ਲੈਣਾ ਇਹ 10 ਦੋਖ ਬਣਦੇ ਨੇ ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ ਇਹ ਤੇ ਕੋਈ ਹਿੰਮਤ ਵਾਲਾ ਕਰਦਾ ਕਿਉਂਕਿ ਸਮਾਜ ਹੈ ਕਾਨੂੰਨ ਹੈ ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ ਚ ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ ਤੁਹਾਨੂੰ ਕੀ ਪਤਾ ਹੁਣ ਤੁਸੀਂ ਕੀ ਸੋਚ ਰਹੇ ਮੈਨੂੰ ਕੀ ਪਤਾ ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ ਮਨ ਨੂੰ ਬਿਲਕੁਲ ਖੁੱਲਾ ਹੈ ਮਨ ਦੇ ਤਨ ਇਸ ਵਾਸਤੇ ਮਨ ਵਿੱਚ ਅਕਸਰ ਪਾਪ ਚੱਲਦੇ ਨੇ बुरा सोचਦਾ ਹੈ ਮਨ। ਔਰ ਬੁਰੀ ਸੋਚਣੀ बार-बार रिपीट ਹੁੰਦੀ ਰਹੇ ਇੱਕ ਦਿਨ ਬੁਰੀ ਸੋਚਣੀ ਬੁਰੀ ਕਰਣੀ ਬਣ ਜਾਂਦੀ ਹੈ। ਬੁਰਾ ਸੋਚਿਆ ਹੋਇਆ ਬੁੜਾ ਕਿਰਦਾਰ ਬਣ ਜਾਂਦਾ ਹੈ। ਬੁਰੀ ਨੀਅਤ ਬੁਰੀ ਕਰਤ ਬਣ ਜਾਂਦੀ। ਇਸ ਵਾਸਤੇ ਗੁਰਬਾਣੀ ਰੋਕਦੀ ਹੈ ਬੀਜ ਨੂੰ ਹੀ ਖਤਮ ਕਰ। ਮਨ ਆਪਣੇ ਤੇ ਬੁਰਾ ਮਿਟਾਣਾ। ਦੇਖੇ ਸਗਲ ਸ੍ਰਿਸ਼ਟ ਸਾਜਨਾ। ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਉਪਰਾ ਸਮਝ ਲੈਂਦਾ ਆਪਣੇ ਦਾ ਬੁਰਾ ਨਹੀਂ ਸੋਚਦਾ ਤਾਂ ਮੈਂ ਜੁ ਕਰੇ ਚਾਰ ਪਾਪ ਜ਼ਬਾਨ ਦੇ ਨੇ ਕਬੀਰ ਕਹਿੰਦਨ ਮੈਂ ਗੁੰਗਾ ਹੋ ਗਿਆ ਹੁਣ ਮੈਂ ਮਿੱਥਿਆ ਨਹੀਂ ਬੋਲਦਾ ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ ਹੁਣ ਮੈਂ ਕੌੜਾ ਵੀ ਨਹੀਂ ਬੋਲਦਾ ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ ਗੁੰਗਾ ਹੋ ਗਿਆ ਨਹੀਂ ਬੋਲਦਾ ਦੂਸਰਾ ਸ਼ਬਦ ਦਾ ਜੋ ਤੀਰ ਲਗਿਆ ਜੋ ਪੀੜ ਹੋਈਏ ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਇਸ ਤੀਰ ਦੇ ਲਗਦਿਆਂ ਜੋ ਰਸ ਆਇਆ ਮੈਂ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉਂ ਚਾਖ ਗੂੰਗਾ ਮੁਸਕਰੇ ਮੁਸਕਰਾਹਟ ਦੇ ਦੱਸਦੀ ਹੈ ਗੁੰਗੇ ਨੂੰ ਕੋਈ ਸਵਾਦ ਆਇਆ ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ ਇਤਨਾ ਮਹਾਰਸ ਤੇ ਨੇ ਨਿੱਕੀ ਜਈ ਜਵਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੀ ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੀ ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੀ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਹਉ ਜਾਣਾ ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ ਉਸ ਪ੍ਰਭੂ ਨੂੰ ਜਾਣ ਵੀ ਲਿਆ ਆਖਾਂ ਨਾ ਮੈਂ ਕਹਿਣਾ ਨਹੀਂ ਮਹਾਰਾਜ ਜਾਣ ਲਿਆ ਤੇ ਕਹਿ ਦੋ ਕਈਆਂ ਨੂੰ ਪਤਾ ਚਲ ਜਾਏਗਾ ਪਤਾ ਸਤਿਗੁਰੂ ਕੀ ਕਹਿੰਦੇ ਨੇ ਕਹਿਣਾ ਕਥਨ ਨਾ ਜਾਈ ਮੇਰੀ ਕਥਨੀ ਚ ਨਹੀਂ ਆਉਂਦਾ ਮੇਰੀ ਕਥਨੀ ਛੋਟੀ ਪੈ ਜਾਂਦੀ ਕੋ ਇਤਨਾ ਮਹਾਨ ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀ ਤੇ ਆਂ ਕਾ ਹੋਂ ਕਥੀ ਕਥੇ ਕਤ ਦੇਖਾ ਮੈਂ ਅਕਤ ਨਾ ਕਥਨਾ ਜਿੰਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ ਉਹ ਬਹੁਤ ਵੱਡਾ ਬਹੁਤ ਵੱਡਾ ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਉਹ ਸਤਿਰ ਤੇ ਲੱਗਦਾ ਗੁੰਗਾ ਹੋਆ ਬਾਵਰਾ ਬਾਵਰੇ ਦੇ ਅਰਥ ਆਮ ਪੰਜਾਬ ਦੇ ਵਿੱਚ ਪਾਗਲ ਕਰਦੇ ਨੇ ਪਰ ਗੁਰਬਾਣੀ ਗ੍ਰੈਮਰ ਦੇ ਮੁਤਾਬਕ ਇਸਦੇ ਅਰਥ ਨੇ ਭੋਲਾ ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫੀ ਕਰਦੇ ਨੇ ਐਵੇਂ ਬੇਵਕੂਫ ਨੂੰ ਕਹ ਦੇਣਗੇ ਤੇ ਭੋਲਾ ਨਹੀਂ ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ ਭਰੋਸੇ ਤੋਂ ਤੇ ਪਿਆਰ ਤੋਂ ਜਿਸ ਨਾਲ ਪਿਆਰ ਹੈ ਉਸਤੇ ਭਰੋਸਾ ਵੀ ਹੈ ਜਿਸ ਦੇ ਤੇ ਭਰੋਸਾ ਉਸ ਨਾਲ ਪਿਆਰ ਵੀ ਹੈ ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ ਭਾਵਨਾ ਭਾਵਕ ਮਨੁੱਖ ਭਾਵਨਾ ਨਾਲ ਭਰਿਆ ਹੋਇਆ ਮਨੁੱਖ ਉਹਨੂੰ ਭੋਲਾ ਕਹੇ ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ ਤੇ ਵੀ ਮੈਲਸ ਕਰਦਾ ਹੈ ਔਰ ਭਰੋਸਾ ਕਰਨਾ ਇੱਕ दैवी guna ਦੇ ਵਿੱਚ ਬਹੁਤ ਵੱਡਾ ਗੁਣ ਹੈ ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ ਹੋ ਸਕਦਾ ਆਪਣੇ ਬਰਾਹ ਤੇ ਪਤਨੀ ਤੇ ਵੀ ਸ਼ੱਕ ਕਰੇ ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ ਭੋਲਾ ਮਨੁੱਖ ਠਗਾ ਤੇ ਸਕਦਾ ਹੈ ਠੱਗ ਨਹੀਂ ਸਕਦਾ ਚਲਾਕ ਬੰਦਾ ਠੱਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਭੋਲਾ ਹੋਣਾ ਦੇਵੀ ਗੁਣਾ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਛਲਾਕ ਮਨੁੱਖ ਬਾਹਰੋਂ ਕੁਛ ਹੋਰ ਹੈ ਅੰਦਰੋਂ ਕੁਛ ਹੋਰ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ ਜ਼ਫਰਨਾਮਾ ਸ੍ਰੀ ਮਕਵਾਗ ਪਾਦਸ਼ਾਹੀ ਦਸਵੀ ਤੋ ਰਾਮਨ ਨਦਾਨਮ ਕੇ ਯਜਦਾ ਸ਼ਨਾਸ ਬਰਾਮਤ ਜ਼ਤੋ ਕਾ ਰਹਾ ਦਿਲ ਖਰਾਸ਼ پاویں تو حد تصویر رکھ دیں اور اللہ ہو اللہ ہو جب دیں پانچ وقت نماز پڑھ دیں پھر بھی تو خدا شناس نہیں ہے شیطان ہے تو گرو گوبند سنگھ جی مہاراج دی ہمت اگر صد قرآن با پوری قسم مرا اعتبار نہ ذرہ دم ایک نہیں تو سو قسمہ بھی خران دیاں خاویں ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਝੂਠਾ ਤੇਰੀ ਕੁਰਾਨ ਦੀ ਕਸਮ ਝੂਠੀ ਤੂੰ ਬਾਹਰੋਂ ਕੁਰਾਨ ਦੀ ਤਲਾਵਤ ਕਰਦਾ ਹੈ ਅੰਦਰੋਂ ਸ਼ੈਤਾਨ ਹੈ ਤੇਰੇ ਦੋ ਰੂਪ ਨੇ ਛੜਾਕ ਮਨੁੱਖ ਦੇ ਦੋ ਰੂਪ ਨੇ ਹਮੇਸ਼ਾ ਦਿਖਾਂਦਾ ਕੁਝ ਹੋਰ ਹੈ ਹੁੰਦਾ ਕੁਝ ਹੋਰ ਹੈ ਭੋਲਾ ਅੰਦਰੋਂ ਬਾਹਰੋਂ ਇੱਕ ਸੜੇ ਦੇਸ਼ ਦੇ ਚ ਮਹਾਨ ਹੋ ਗਏ ਜੋਗੀ ਨਾ ਸ਼ਿਵਜੀ ਨੋ ਬੋਲਾ ਸ਼ੰਕਰ ਕਹਿੰਦੇ ਨੇ ਬੋਲਾ ਆਨੰਦ ਬੋਲਾ ਬੋਲਾ ਔਰ ਇੱਕ ਤੇ ਭਰੋਸਾ ਕਰ ਲੈਣਾ ਸੀ ਆਪਣੇ ਉਸ ਸੇਵਾ ਆਧਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ ਭਰੋਸਾ ਭੋਲਾ ਮਨੁੱਖ ਠਗਾ ਸਕਦਾ ਹੈ ਠਗ ਨਹੀਂ ਸਕਦਾ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ حافظ ਕਹਿੰਦੇ ਨੇ ਸਦ ਜਾ ਫਿਦਾ ਆਂ ਕੇ ਜ਼ਬਾਨਸ਼ ਦਿਲਸ਼ ਜਕੀਸ ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਟਿਕ ਰਹੇ ਬਾਬਾ ਫਰੀਦ ਕਹਿੰਦੇ ਨੇ ਬਾਬਾ ਫਰੀਦ ਜੀ ਦਾ ਫਰਮਾਨ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਮਨੋ ਕਣੇ ਰਹਿੰਦੇ ਕੁਛ ਹੋਰ ਨੇ ਸੋਚਦੇ ਕੁਛ ਹੋਰ ਨੇ ਨੀਅਤ ਕੁਛ ਹੋਰ ਐ ਕ੍ਰਿਤ ਕੁਛ ਹੋਰ ਦਿਖੰਦੇ ਚਲਾਕ ਮਨੁੱਖ ਦੇ ਦੋ ਰੂਪ ਆਉਂਦੇ ਨੇ ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ ਹੁਣ ਮੈਂ ਕੰਨਾਂ ਨਾਲ ਮਿੱਥਿਆ ਸੁਣਦਾ ਵੀ ਨਹੀਂ ਨਾ ਕਿਸੇ ਦੀ નિਿੰਦਾ ਸੁਣਦਾ ਨਾ پوਕੀ ਉਸਤ ਸੁਣਦਾ ਨਾ ਬਿਖੇ ਨਾਲ ਸੁਣਦਾ ਨਾ ਗੰਦੇ ਗੀਤ ਸੁਣਦਾ ਮੈਂ ਵੀ ਨਹੀਂ ਸੁਣਦਾ ਕੰਨਾਂ ਤੋਂ ਬਹਿਰਾ ਹੋ ਗਿਆ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਣ ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ ਪੈਰਾਂ ਤੋਂ ਪਿੰਗਲਾ ਹੋ ਗਿਆ ਚੱਲਣ ਜੋਗਾ ਹੀ ਨਹੀਂ ਰਿਹਾ ਮਨ ਦੀ ਗੱਲ ਬਹਿ ਕਰਦੇ ਨੇ ਸ੍ਰੀ ਸੁਮੀ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਚ ਉਹਨਾਂ ਨੇ ਸਿੱਧੇ ਜ਼ਿਕਰ ਕੀਤਾ ਹੈ ਕਤ ਜਾਈਏ ਰੇ ਘਰ ਲਾ ਗੋ ਰੰਗ ਮੇਰਾ ਚਿਤ ਨਾ ਚੱਲ ਤਮਨ ਭਾਇਓ ਪੰਗ ਮਨ ਦੀ ਭਟਕਣਾ ਮਿਟ ਗਈਏ ਪੰਗ ਪਿੰਗਲਾ ਹੋ ਗਿਆ ਮਨ ਦੇ ਪੈਰ ਟੁੱਟ ਗਏ ਮਨ ਦੀ ਭਜ ਦੌੜ ਖਤਮ ਹੋ ਗਈ ਮਨ ਟਿਕੇ ਗਏ ਪੈਰੀ ਟੁੱਟ ਗਏ ਤੇ ਭਜ ਦੌਣ ਦੇ واشنا دوڑا رہی نہیں میرا چیتنا نہ چلت من پنگ ایک دس من بھائی امنگ گس چندن چوہ بہت سگن پوجن چالی برم ٹھائے سو برہم بتاؤ گر من ہی من سومی رامان بسنت راگ کا شبد کبھی کہ پہرہ تو پنگلا ہو گیا ਭਟਕਣਾ ਮਿਟ ਗਈ ਪਾਉ ਤੇ ਪਿੰਗਲ ਬਾਇ ਮਾਰਿਆ ਸਤਿਗੁਰੂ ਵਾਨ ਐਸਾ ਗੁਰੂ ਨੇ ਬਾਣੀ ਦਾ ਬਾਣ ਵਾਰਿਆ ਪਹਿਰਾ ਤੇ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਇਹਨੂੰ ਉਰਦੂ ਦੇ ਮਾਇਆਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ ਹੈ ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚਾਉਂਦੇ ਨੇ ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ ਜਾਣ ਦੇਣਾ ਗਾਲਬ ਕਹਿੰਦਾ ਹੈ ਮੇਰੇ ਟੂਠੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਇਹ ਜੋ ਮੇਰੇ ਪੈਰ ਟੁੱਟ ਗਏ ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਐਸਾਨ ਹੈ ਮੈਂ ਇਹਨਾਂ ਦਾ ਬੜਾ ਐਸਾਨ ਮੰਨਦਾ ਹੱਦ ਹੋ ਗਈ ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਐਸਾਨ ਪਾਏ ਤਲਬ ਹੋਰ ਚਾਹੀਦਾ ਹੋਰ ਚਾਹੀਦਾ ਵਾਸ਼ਨਾ ਇਦੇ ਪੈਰ ਟੁੱਟ ਗਏ। ਵਾਲੂ ਵੀ ਇੰਜ ਬਿਆਨ ਪੈ ਗਿਆ। ਮੇਰੇ ਟੁੱਟੇ ਹੋਏ ਪਾਏ ਤਲਬ ਕਾ। ਮੁਝ ਪੇ ਐਸਾ ਹੈ। ਤੇਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਖੁਦਾ ਹੁਣ ਮੈਂ ਤੇਰੇ ਬੂਏ ਜੋਗਾ ਰਹਿ ਗਿਆ ਕਿ ਭਟਕਣਾ ਤੇ ਮਿਟ ਗਈ ਕਿਧਰੇ ਜਾਣ ਜੋਗਾ ਰਹਾ ਹੀ ਨਹੀਂ ਪੈਰ ਹੀ ਕੋਈ ਨਹੀਂ। ਅਲਬ। ਵਾਸ਼ਨਾ ਇਛਾ ਮ ਦੌੜਾਂ ਦੀਆਂ ਸਨ ਉਹ ਪੈਰ ਤੇ ਟੁੱਟ ਗਏ। میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا کہ گلتے میں سمجھ لی ہوں میں کس طرح سمجھا گونگا ہو گیا نہیں کہہ سکتا گونگا ہوا باورا ਬੇਰਾ ਹੋਆ ਕਾਂ ਪਾਉ ਤੇ ਪਿੰਗਲ ਵਯਾ ਮਾਰਿਆ ਸਤਿਗੁਰੂ ਵਾਨ ਜਦ ਵੀ ਕੋਈ ਮਨੁੱਖ ਇਸ ਢੰਗ ਨਾਲ ਸੁਣਦਾ ਹੈ ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇ ਵਿੱਚ ਬਿਆਨ ਕੀਤੀ ਹੈ ਅਵਸਥਾ ਉਹ ਬਣ ਜਾਂਦੀ ਹੈ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰ ਵਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਹੈ ਦੋਖ ਪਾਪ ਕਾ ਨਾਸ ਸਤਗੁਰ ਰਹਿਮਤ ਕਰਨ ਜਿਤਨਾ ਜਾਗਿਆ ਹੋਇਆ ਮਨ ਹੈ ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤੋ ਗੁਰਨਾਣਕ ਦੇਵ ਜੀ ਮਹਾਰਾਜ ਕੰਨਨ ਸਾਰੇ ਹੀ ਦੁੱਖ ਮਿਟ ਜਾਂਦੇ ਹਨ ਜਨਮਾਂ ਜਨਮਾਂ ਤਰਾਂ ਦੇ ਪਾਪ ਮਿਟ ਜਾਂਦੇ ਨੇ ਸਤਿਗੁਰੂ ਐਸੀ ਸਾਰਿਆਂ ਤੇ ਮਿਹਰਮੰਦ ਕਰਨ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ 10 10 ਸੁਣਾਇਆ ਹੋਇਆ ਸਫਲ ਹੋਵੇ ਆਜ਼ਰੀਏ ਥੋੜੀ ਜਿਹੀ ਪਰਵਾਨ ਕਰਨੇ ਤੁਹਾਡੇ ਚਰਨ ਪਰਸੰਗ ਇਤਨੀ ਸੇਵਾ ਕਬੂਲ ਕਰਨੀ ਸਾਰਿਆਂ ਦਾ ਧੰਨਵਾਦ ਬਾਰ ਬਾਰ ਸ਼ੁਕਰਾਨਾ ਵਾਏ ਗੁਰੂ ਦੀ ਕਾ ਕਰਸਾ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ 10 ਵੱਡੇ ਪਾਪਾਂ ਦੇ ਬਾਰੇ ਗੱਲ ਕਰਦੇ ਪਏ 10 ਵੱਡੇ ਪਾਪ ਜਿਹੜੇ ਕਿ ਮਨੁੱਖ ਇਨਸਾਨ ਤਕਰੀਬਨ ਹਰ ਕੋਈ ਕਰਦਾ ਵੈ ਲਾ ਇਲਮੀ ਦੇ ਵਿੱਚ ਯਾਨੀ ਕਿ ਉਹਨੂੰ ਇਲਮ ਨਹੀਂ ਇਸ ਚੀਜ਼ ਦਾ ਕਿ ਕਿੱਡੇ ਵੱਡੇ ਗੁਨਾਹ ਜਿਹੜੇ ਮੈਂ ਕਰਨ ਨੇ ਆ ਲੇਕਿਨ ਉਹ ਕਰੀ ਜਾ ਰਿਹਾ ਜਿਨ੍ਹਾਂ ਦੇ ਵਿੱਚੋਂ ਚਾਰ ਜਿਹੜੇ ਵੱਡੇ ਪਾਪ ਐ ਉਹ ਜ਼ੁਬਾਨ ਦੇ ਐ ਚਾ ਤਿੰਨ ਵੱਡੇ ਪਾਪ ਮਨ ਦੇ ਤੇ ਤਿੰਨ ਵੱਡੇ ਪਾਪ ਤਨ ਦੇ ਐ ਇਹਨਾਂ ਦਸਾਂ ਪਾਪਾਂ ਦਾ ਇਨਸਾਨ ਤਕਰੀਬਨ ਕੋਈ ਨਾ ਕੋਈ ਕਰਦਾ ਹੀ ਹੈ ਜਿੰਨਾਂ ਦੇ ਕਰਕੇ ਉਹ ਗੁਨਾਹਗਾਰ ਹੁੰਦਿਆ ਵੈ ਉਹ ਇਹਨਾਂ ਨੂੰ ਪਾਪਾਂ ਨੂੰ ਏਡਾ ਵੱਡਾ ਪਾਪ ਸਮਝਦੇ ਨਹੀਂ ਹਾਲਾਂਕਿ ਬਹੁਤ ਵੱਡੇ ਪਾਪ ਹਨ ਜਿਨ੍ਹਾਂ ਦੇ ਵਿੱਚੋਂ ਜ਼ੁਬਾਨ ਦੇ ਪਾਪ ਚਾਰ ਜਿਹੜੇ ਗੁਨਾਹ ਹਨ ਕਿ ਝੂਠ ਬੋਲਣਾ ਫਿੱਕਾ ਬੋਲਣਾ ਕੋੜਾ ਬੋਲਣਾ ਬੇਫਜ਼ੂਲ ਬੋਲਣਾ ਤੇ ਇਸੇ ਤਰ੍ਹਾਂ ਜਿਹੜੇ ਤਨ ਦੇ ਪਾਪ ਹੈ ਕਿ ਕਿਸੇ ਦੀ ਜਾਨ ਮਾਲ ਇੱਜ਼ਤ ਆਬਰੂ ਨੂੰ ਬੁਰੀ ਨਜ਼ਰ ਨਾ ਦੇਖਣਾ ਇਹ ਵੀ ਬڑے ਵੱਡੇ ਗੁਨਾਹ ਤੇ ਪਾਪ ਹੈ ਲੇਕਿਨ ਕੀ ਐਸੀ ਲੋਕ ਇਸਤੇ ਬਾਰੇ ਸੋਚਦੇ ਨਹੀਂ ਇਸੇ ਤਰ੍ਹਾਂ ਮਨ ਦੇ ਪਾਪ ਹੈ ਕਿ ਕਿਸੇ ਦੇ ਬਾਰੇ ਮਾੜੀ ਸੋਚ ਨਹੀਂ ਰੱਖਣੀ ਮਾੜੇ ਵਿਚਾਰ ਰੱਖਨੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਸੋਚਣਾ ਇਹ ਐਸੇ ਗੁਨਾਹ ਵੀ ਰੋ ਕੇ ਜਿਹੜੇ ਬਹੁਤ ਹੀ ਵੱਡੇ ਗੁਨਾਹ ਜਿਹੜੇ ਤਨ ਦੇ ਪਾਪ ਹੈ ਜਾਂ ਜ਼ੁਬਾਨ ਦੇ ਪਾਪ ਹੈ ਉਹ ਜਦੋਂ ਕੋਈ ਕਰਦਾ ਵੈ ਤਉਨੂੰ ਫਿਰ ਇਸ ਦੁਨੀਆ ਦੇ ਜਿਹੜੇ ਨਿਯਮ ਹੈ ਰੂਲ ਹੈ ਕਾਨੂੰਨ ਹੈ ਉਹਨਾਂ ਦੇ ਮੁਤਾਬਕ ਸਜ਼ਾ ਦਿੱਤੀ ਜਾਂਦੀ ਹੈ ਕਿਉਂਕਿ ਕੋਈ ਵੀ ਇਨਸਾਨ ਜਦੋਂ ਕਿਸੇ ਦੀ ਇੱਜ਼ਤ ਆਬਰੂ ਮਾਲ ਨੂੰ ਨੁਕਸਾਨ ਪਹੁੰਚਾਏਗਾ ਤੇ ਫਿਰ ਕਾਨੂੰਨੀ ਤੌਰ ਤੇ ਉਹਨੂੰ ਸਜ਼ਾ ਮਿਲੇਗੀ ਇਸੇ ਤਰ੍ਹਾਂ ਜਦੋਂ ਕੋਈ ਜ਼ੁਬਾਨ ਦੇ ਨਾਲ ਕੋਈ ਝੂਠ ਬੋਲੇਗਾ ਝੂਠੀ ਗਵਾਹੀ ਦੇਗਾ ਕੋਈ ਫਿੱਕਾ ਬੋਲੇਗਾ ਜਾਂ ਜ਼ਿਆਦਾ ਬੋਲਦਾ ਬੇਫਜ਼ੂਰ ਜਾਂ ਕੋੜਾ ਬੋਲਦਾ ਕਿਸੇ ਮਹਿਫਲ ਦੇ ਵਿੱਚ ਬੈਠਿਆ ਕਿਸੇ ਵੱਡਿਆਂ ਤਗੜਿਆਂ ਬੰਦਿਆਂ ਦੇ ਖਿਲਾਫ ਕੋੜਾ ਬੋਲਦਾ ਤੇ ਉਹਨੂੰ ਤਾੜੇ ਵੀ ਸਜ਼ਾ ਦਿੱਤੀ ਜਾਂਦੀ ਮਾਰਿਆ ਜਾਂਦਾ ਮਾਰਿਆ ਘੁਟਾਇਆ ਜਾਂਦਾ ਹੈ ਜੀ ਕਿਉਂ ਕਿ ਇਹ ਐਸੇ ਗੁਨਾਹ ਜਿਹੜੇ ਕਰਨ ਦੇ ਨਾਲ ਇਸ ਜਿਹੜੇ ਯਾ ਦੁਨੀਆ ਦੇ ਕਾਨੂੰਨ ਆ ਉੱਚੀ ਸਜ਼ਾ ਮਿਲ ਜਾਂਦੀ ਹੈ ਲੇਕਿਨ ਜਿਹੜੇ ਮਨ ਦੇ ਪਾਪ ਹੈ ਜਿਹੜੇ ਤੁਸੀਂ ਕਿਸੇ ਦੂਸਰੇ ਦੇ ਬਾਰੇ ਮਾੜੇ ਸੋਚ ਨਹੀਂ ਰੱਖਦੇ ਹੋ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਸੋਚਦੇ ਹੋ ਇਹਦਾ ਬਾਜ਼ਾਹਰੀ ਤੌਰ ਤੇ ਤੁਹਾਨੂੰ ਕੋਈ ਵੀ ਸਬੂਤ ਤੁਹਾਨੂੰ ਸਜ਼ਾ ਨਹੀਂ ਦੇ ਸਕਦਾ ਇਨਸਾਨ ਕਿਉਂਕਿ ਤੁਸੀਂ ਸਿਰਫ ਆਪਣੇ ਮਨ ਦੇ ਅੰਦਰ ਵਿਚਾਰ ਕਰਦੇ ਪਏ ਹੋ ਇਹਦਾ ਸਿਰਫ ਜਾਂ ਤੁਹਾਨੂੰ ਪਤਾ ਜਾਂ ਤੁਹਾਡੇ ਰੱਬ ਨੂੰ ਪਤਾ ਅਗਰ ਤੁਸੀਂ ਕਿਸੇ ਦੇ ਬਾਰੇ ਮਾੜੇ ਵਿਚਾਰ ਕਰਦੇ ਹੋ ਨਾ ਤੇ ਸਮੇਂ ਲੋਕ ਤੁਹਾਨੂੰ ਤੇ ਪਤਾ ਹੋਵੇ ਕਿ ਤੁਸੀਂ ਕਿਸੇ ਦੇ ਬਾਰੇ ਮਾੜਾ ਸੋਚਦੇ ਹੋ ਲੇਕਿਨ ਨਾਲ ਨਾਲੇ ਵੀ ਜ਼ਿਹਨ ਚ ਰੱਖੋ ਕਿ ਤੁਹਾਡੇ ਰੱਬ ਨੂੰ ਵੀ ਪਤਾ ਹੈ ਕਿ ਤੁਸੀਂ ਮਾੜਾ ਸੋਚਦੇ ਹੋ ਜਾਂ ਕਿਸੇ ਦਾ ਮਾੜਾ ਕਰਨ ਦੇ ਕਰਨ ਲੱਗੇ ਹੋ ਕੋਸ਼ਿਸ਼ ਦੁਨੀਆ ਵਾਲੇ ਤੁਹਾਨੂੰ ਇਸ ਚੀਜ਼ ਦੀ ਸਜ਼ਾ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਅਰਧਿਕਰ ਕੰਮ ਕੀਤਾ ਕੋਈ ਨਹੀਂ ਸਿਰਫ ਸੋਚਦੇ ਹੋ ਲੇਕਿਨ ਇਹ ਜਿਹੜੇ ਗੁਨਾਹ ਹਨ ਮਨ ਦੇ ਇਹ ਤਨ ਤੇ ਜ਼ੁਬਾਨ ਦੋਨਾਂ ਤੋਂ ਜ਼ਿਆਦਾ ਖਤਰਨਾਕ ਤੇ ਜ਼ਿਆਦਾ ਭਾਰੇ ਨੇ ਵੱਡੇ ਗੁਨਾਹ ਨੇ ਕਿਉਂ ਜਿਹੜੇ ਦੋਈ ਗੁਨਾਹ ਕਰਦੇ ਹੋ ਨਾ ਤਨ ਦੇ ਨਾਲ ਜਾਂ ਜ਼ੁਬਾਨ ਦੇ ਨਾਲ ਉਹਦੀ ਸਜ਼ਾ ਤੇ ਦੁਨੀਆਂ ਤੇ ਮਿਲ ਜਾਂਦੀ ਹੈ ਪਰ ਜਿਹੜੇ ਮਨ ਨਾਲ ਕਰਦੇ ਹੋ ਨਾ ਗੁਨਾਹ ਤੁਸੀਂ ਸਮਝਦੇ ਹੋ ਕਿ ਇਹਨੂੰ ਇਹਦੀ ਇਸ ਮੈਨੂੰ ਕੌਣ ਸਜ਼ਾ ਦੇਗਾ ਇਹ ਤੇ ਮੈਂ ਕੀਤੇ ਹੀ ਕੋਈ ਨਹੀਂ ਮੈਂ ਤਾਂ ਸੋਚੋ ਨਹੀਂ ਦਿਆਂ ਲੇਕਿਨ ਜਦੋਂ ਤੁਸੀਂ ਕਿਸੇ ਦੇ ਬਾਰੇ ਮਾੜੀ ਸੋਚ ਨਹੀਂ ਰੱਖਦੇ ਹੋ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਕਿਸੇ ਦੀ ਇੱਜ਼ਤ ਆਬਰੂ ਦੇ ਬਾਰੇ ਮਾੜਾ ਖਿਆਲ ਰੱਖਦੇ ਹੋ ਤੇ ਫਿਰ ਸੋਚ ਲਓ ਕਿ ਤੁਹਾਨੂੰ ਫਿਰ ਸਜ਼ਾ ਰੱਬ ਨੇ ਦੇਣੀ ਜੇ ਪਹਿਲੇ ਦੁਨੀਆ ਆਲਾ ਕਾਨੂੰਨ ਨਹੀਂ ਚੱਲਣਾ ਫਿਰ ਰੱਬ ਦਾ ਕਾਨੂੰਨ ਚੱਲਣਾ ਤੇ ਰੱਬ ਦੀ ਦਿੱਤੀ ਹੋਈ ਸਜ਼ਾ ਬਹੁਤ ਸਖ਼ਤ ਸਜ਼ਾ ਹੁੰਦੀ ਹੈ ਇਸ ਕਰਕੇ ਜਿਹੜੇ ਮਨ ਦੇ ਪਾਪ ਨੇ ਇਹਨਾਂ ਪਾਪ ਬਾਕੀ ਪਾਪਾਂ ਨਾਲੋਂ ਬਹੁਤ ਵੱਡੇ ਆ ਕਿਉਂਕਿ ਇਹਦੀ ਸਜ਼ਾ ਰੱਬ ਨੇ ਦੇਣੀ ਹੈ ਤੇ ਵੈਸੇ ਵੀ ਵੀਰੋ ਜਿਹੜਾ ਮਨ ਤੋਂ ਪਾਗਿਆ ਸਾਫ਼ ਨਹੀਂ ਨਾ ਉਹ ਰੱਬ ਨਾਲ ਕਦੀ ਵੀ ਨਹੀਂ ਜੋੜ ਸਕਦਾ ਉਹ ਜਿੰਨੀਆਂ ਮਰਜ਼ੀ ਨਮਾਜ਼ਾਂ ਪੜ੍ਹ ਲਏ ਜਿੰਨੇ ਮਰਜ਼ੀ ਰੋਜ਼ੇ ਰੱਖ ਲਏ ਜਿੰਨਾ ਮਰਜ਼ੀ ਗੁਰਦੁਆਰੇ ਚੱਲ ਜੇ ਜਿੰਨਾ ਮਰਜ਼ੀ ਉਹ ਮੰਦਰ ਚੱਲ ਜੇ ਜਿਉ ਮਨੋ ਸਾਫ ਨਹੀਂ ਨਾ ਤੇ ਉਹ ਰੱਬ ਨੂੰ ਪਾ ਹੀ ਨਹੀਂ ਸਕਦਾ ਰੱਬ ਦੀ ਤਲਾਸ਼ ੁੱਕਾ ਦੀ ਕਰ ਨਹੀਂ ਸਕਦਾ ਕਦੀ ਵੀ ਰੱਬ ਨਾਲ ਨਹੀਂ ਜੁੜ ਸਕਦਾ ਕਿਉਂਕਿ ਉਹਦੇ ਮਨ ਦੇ ਅੰਦਰ ਹਮੇਸ਼ਾ ਮੈਲੇ ਵਿਚਾਰ ਗੰਦੇ ਵਿਚਾਰ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਣ ਦੀ ਸੋਚ ਨਹੀਂ ਚੱਲਦੀ ਰਹਿਣੀ ਤੇ ਜਿਹੜਾ ਦੂਸਰਿਆਂ ਨੂੰ ਨੁਕਸਾਨ ਪਹੁੰਚਾਏਗਾ ਉਹ ਸਮਝ ਲਓਗਾ ਕਦੀ ਵੀ ਖੁਸ਼ ਨਹੀਂ ਰਹਿ ਸਕਦਾ ਤੇ ਕਦੀ ਵੀ ਰੱਬ ਨਾਲ ਨਹੀਂ ਜੁੜ ਸਕਦਾ ਅਗਰ ਰੱਬ ਨਾਲ ਜੁੜਨਾ ਚਾਹੁੰਦੇ ਹੋ ਤੇ ਆਪਣੇ ਮਨ ਨੂੰ ਸਾਫ ਕਰੋ ਪਵਿੱਤਰ ਕਰੋ ਤਾਂ ਕਿ ਰੱਬ ਦੇ ਤੁਸੀਂ ਕਰੀਬ ਹੋ ਜਾਓ ਇਹ ਵੀਰੋ ਐਸੇ ਗੁਨਾਹ ਹੈ ਕਿ ਇਹਨਾਂ ਤੋਂ ਬਚਣਾ ਚਾਹੀਦਾ ਜਿਹੜਾ ਕਿ ਅਸੀਂ ਨਹੀਂ ਪਾਜਦੇ ਅਸੀਂ ਲਾਇਰਮੀ ਜੀ ਕਰੀ ਜਾਂਦੇ ਆ ਵੀ ਕਿਸੇ ਦੇ ਬਾਰੇ ਮਾੜੀ ਸੋਚੀ ਜਾਂਦੇ ਆ ਕਿਸੇ ਦੀ ਦੌਲਤ ਦੇ ਕੇ ਹਸਦ ਕਰੀ ਜਾਂਦੇ ਆ ਕਿਸੇ ਦੀ ਇੱਜ਼ਤ ਆਬਰੂ ਦੇ ਬਾਰੇ ਗਲਤ ਸੋਚੀ ਜਾਂਦੇ ਆ ਐਸੇ ਗੁਨਾਹ ਕਿ ਜਿਹੜੇ ਅਸੀਂ ਐਵੇਂ ਫਜ਼ੂਲ ਕਰੀ ਜਾਂਦੇ ਜਿਨ੍ਹਾਂ ਦਾ ਸਾਨੂੰ ਫਾਇਦਾ ਕੋਈ ਨਹੀਂ ਕਿਸੇ ਨੂੰ ਨੁਕਸਾਨ ਪਹੁੰਚਾ ਕੇ ਸਾਨੂੰ ਕੋਈ ਫਾਇਦਾ ਹੋਏਗਾ ਕੋਈ ਵੀ ਨਹੀਂ ਲੇਕਿਨ ਕੀ ਐਵੇਂ ਬਸ ਆਪਣੀ ਫਜ਼ੂਲ ਖੁਸ਼ੀ ਵਾਸਤੇ ਦੂਸਰਿਆਂ ਦੇ ਬਾਰੇ ਮਾਰਾ ਸੋਚਦੇ ਰਹਿਣਾ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਂਦਾ ਸੋਚਦੇ ਰਹਿਣਾ ਵੀਰੋ ਕੋਸ਼ਿਸ਼ ਕਰੋ ਕਿ ਦੂਸਰਿਆਂ ਦੇ ਕੰਮ ਆ ਸਕੋ ਦੂਸਰਿਆਂ ਦੀ ਮਦਦ ਕਰੋ ਨਾ ਕਿ ਦੂਸਰਿਆਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੋ ਕਿਉਂਕਿ ਜਦੋਂ ਤੁਸੀਂ ਦੂਸਰਿਆਂ ਦੇ ਨੁਕਸਾਨ ਦੇ ਬਾਰੇ ਸੋਚਦੇ ਹੋ ਤੇ ਫਿਰ ਤੁਸੀਂ ਰੱਬ ਤੋਂ ਬੜੇ ਦੂਰ ਹੋ ਜਾਂਦੇ ਹੋ ਤੇ ਜਿਹੜਾ ਰੱਬ ਤੋਂ ਦੂਰ ਹੋ ਜਾਏ ਫਿਰ ਉਹਦਾ ਇਹ ਜਹਾਨ ਵੀ ਖਰਾਬ ਤੇ ਅਗਲਾ ਜਹਾਨ ਵੀ ਖਰਾਬ ਕੋਸ਼ਿਸ਼ ਕਰੋ ਆਪਣੇ ਆਪ ਨੂੰ ਮਨੋ ਸਾਫ਼ ਕਰਨ ਦੀ ਇਹਨਾਂ ਜਿਹੜੇ 10 ਵੱਡੇ ਪਾਪ ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰੋ ਤਾਂਕਿ ਤੁਸੀਂ ਰੱਬ ਨਾਲ ਜੁੜ ਸਕੋ ਰੱਬ ਦੇ ਨੇਕ ਬੰਦੇ ਬਣ ਸਕੋ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੇ ਰਾਏ ਦਾ اظہار لازਮੀ ਕਰਿਓ ਆਪਣਾ ਕੋਟੇ ਸਰਾਖਿਆਲ ਰੱਬ ਰੱਖਾ